ਸੀਗਾ?
ਇਹ ਪੰਜ ਕੁ ਵਜੇ ਦੀ ਗੱਲ ਜੀ।
ਹੂੰ।
ਹਾਂ, ਯਕਦਮ ਇੰਝ ਹੋਇਆ ਵੀ ਜਿੱਦਾਂ ਬਿਜਲੀ ਕੜਕ ਕੇ ਸਾਨੂੰ ਉੱਤੇ ਪੈ ਗਈ। ਮੈਂ ਇੱਥੇ ਬਰਾਂਡੇ ਸੁੱਤੀ ਹਾਂ, ਇਹ ਵੀ ਲਾਗੇ ਸੁੱਤੇ, ਮੈਂ ਬੱਚੇ ਅੰਦਰ ਨੇ, ਮੈਂ ਫਟਾਫਟ ਇਹਨਾਂ ਤੇ ਜਾ ਕੇ ਤੇ ਰੋਣ ਲੱਗ ਪਈ।
ਹੂੰ। ਹੂੰ। ਹੂੰ।
ਇਹ ਵੀ ਤੇ ਮਸਾਂ ਹੀ ਬੱਚੇ ਮਾਰੇ ਬੱਚੇ।
ਕਿਵੇਂ ਦਾ ਫਿਰ?
ਚਾਰ ਵੱਜ ਕੇ ਤੇ ਪੰਜਾਹ ਮਿੰਟ ਤੇ ਘਟਨਾ ਹੋਈ ਹੈ।
ਹੂੰ।
ਹਾਂ, ਬਹੁਤ ਹੀ ਜ਼ਬਰਦਸਤ ਧਮਾਕੇ, ਬਹੁਤ ਹੀ ਜ਼ਬਰਦਸਤ ਜਿਹਨੂੰ ਕਹਿ ਸਕਦੇ ਹਾਂ।
ਹੂੰ।
ਹਾਂ, ਸਾਨੂੰ ਨਹੀਂ ਪਤਾ ਹਾਂ ਵੱਜ ਜਾਣਾ, ਸਾਨੂੰ ਕੋਈ ਹਿਰਸ ਨਹੀਂ ਉਹ ਟਾਈਮ ਤੇ। ਮਤਲਬ ਇੰਨਾ ਜ਼ਿਆਦਾ ਧਮਾਕਾ ਹੋਇਆ, ਅਸੀਂ ਕਹਿੰਦੇ ਹਾਂ ਵੀ ਸਹੀ ਗਏ, ਸਾਡੇ ਕੋਠੇ ਵੀ ਗਏ ਤੇ ਅਸੀਂ ਵੀ ਗਏ।
ਹੂੰ।
ਐਡਾ ਜ਼ਬਰਦਸਤ ਸੀ ਉਹ, ਪ੍ਰਮਾਤਮਾ ਨੇ ਸਾਨੂੰ ਬਚਾ ਲਿਆ।
ਹੂੰ। ਬਹੁਤ ਵੱਡੇ ਧਮਾਕੇ ਹੋਏ ਆ, ਲਗਾਤਾਰ ਚਾਰ ਖੱਡੇ ਬਣ ਗਏ ਇਸ ਤਰੀਕੇ ਦੇ, ਤੇ ਇਸ ਤੋਂ ਵੀ ਵੱਡੇ ਖੱਡੇ ਜਿਹੜੇ ਬਣੇ ਆ, ਦੋ ਘਰ ਦੇ ਇਸ ਬੰਨੇ ਆ ਤੇ ਦੋ ਉਸ ਘਰ ਦੇ ਉਸ ਬੰਨੇ ਆ।
ਬਲਾਸਟ ਸੀਗਾ ਕਿ ਸਾਡੇ ਪਿੰਡ ਸਾਰੇ ਘਬਰਾ ਗਿਆ ਸੀ ਭਾਜੀ।
ਹੂੰ।
ਲਾਗੇ ਲਾਗੇ ਚਾਗੇ ਤੁਸੀਂ ਜਿੱਥੇ ਮਰਜ਼ੀ ਪੁੱਛ ਲਓ ਕਿ ਇੱਕ ਵਾਰੀ ਤਾਂ ਇਕੱਲੇ ਬੰਦੇ ਦਾ ਦਿਲ ਕੰਬ ਗਿਆ ਸੀ।
ਹੂੰ।
ਵਿੱਚੋਂ ਦੀ ਸਿੱਧੇ ਗਏ ਆ, ਸਿੱਧੇ ਗੋਲੇ ਦੋ ਪਿੱਛੇ ਡਿੱਗ ਪਏ ਆ ਤੇ ਦੋ ਗਾਂਹ ਜਾ ਕੇ ਡਿੱਗੇ ਆ।
ਅੱਛਾ ਜੀ। ਹੂੰ।
ਇੱਕ ਅੱਠ ਫੁੱਟ ਦਾ ਖੂਹ ਹੈ, ਇੱਕ ਚਾਰ ਫੁੱਟ ਦਾ, ਦੋ ਚਾਰ ਚਾਰ ਫੁੱਟ ਦੇ ਅੱਗੇ ਆ।
ਹੂੰ।
ਤੁਸੀਂ ਵੇਖ ਸਕਦੇ ਹੋ ਜਾ ਕੇ।
ਕੁੱਲ ਮੇਰੇ ਹਿਸਾਬ ਨਾਲ ਚਾਰ ਵੱਜ ਕੇ ਬਵੰਜਾ ਮਿੰਟ ਦੀ ਇਹ ਘਟਨਾ ਹੈ, ਜਿੱਥੇ ਕਿ ਦੋ ਬੰਬ ਜਿਹੜੇ ਆ, ਬੰਬ ਜਾਂ ਮਿਸਾਈਲ ਪਤਾ ਨਹੀਂ ਜੋ ਵੀ ਹੈਗਾ, ਇਹ ਘਰ ਤੋਂ ਬੈਕ ਸਾਈਡ ਦੇ ਪਾਸੇ ਕੁਛ ਦੋ ਕਿੱਲੇ ਹਟਵੇਂ ਉੱਥੇ ਡਿੱਗੇ ਨੇ।
ਹੂੰ।
ਜਿਹੜੇ ਦੂਸਰੇ ਦੋ ਨੇ ਉਹ ਬਿਲਕੁਲ ਘਰ ਦੇ ਸਾਹਮਣੇ, ਇਹ ਕੋਲ ਮੇਰੇ ਹਿਸਾਬ ਨਾਲ ਸੌ ਮੀਟਰ ਦੇ ਦਾਇਰੇ ਦੇ ਵਿੱਚ ਜਿਹੜੇ ਦੋ ਆ ਨਾ ਉਹ ਉੱਥੇ ਡਿੱਗੇ ਨੇ। ਇੱਕ ਤਾਂ ਐਸਾ ਐਸਾ ਖਤਰਨਾਕ ਆ ਕਿ ਉਸਨੇ ਕੀ ਕੀਤਾ ਕਿ ਪੱਚੀ ਫੁੱਟ ਚੌੜਾ ਡੂੰਘਾ ਜਿਹੜਾ ਅਤੇ ਦਸ ਫੁੱਟ ਡੂੰਘਾ ਖੱਡਾ ਕਰ ਦਿੱਤਾ। ਇੰਨੇ ਉਹ ਜ਼ਬਰਦਸਤ ਬੰਬ ਸੀਗੇ।
ਘਰ ਦਾ ਘਰ ਘਰ ਚ ਕਿਵੇਂ ਦਾ ਮਹਿਸੂਸ ਹੋਇਆ ਜਦੋਂ ਬਲਾਸਟ ਹੁੰਦਾ ਜਾਂ?
ਹਾਂਜੀ, ਇਹ ਮਤਲਬ ਇਹ ਸਾਰੀ ਘਟਨਾ ਕੁਛ ਮੇਰੇ ਹਿਸਾਬ ਨਾਲ ਇੱਕ ਮਿੰਟ ਤੋਂ ਵੀ ਘੱਟ ਦੇ ਵਿੱਚ ਵਿੱਚ ਹੋਈ ਹੈ,
ਸੈਕਿੰਡਾਂ ਚ ਵਾਪਰ ਗਈ?
ਵੀਹ ਪੱਚੀ ਸੈਕਿੰਡ ਭਾਜੀ।
ਇੱਕੋ ਮਿੰਟ ਜੀ, ਇੱਕ ਮਿੰਟ, ਚਾਰ ਧਮਾਕੇ,
ਇੱਕ ਡਿੱਗਦਾ ਸੀ, ਦੋ ਡਿੱਗਦੇ ਸੀ, ਮਤਲਬ ਕੁਛ ਕੋਈ ਵੀਹ ਸੈਕਿੰਡ ਲੱਗ ਗਏ ਹੋਣਗੇ।
ਇੱਕ ਮਿੰਟ, ਚਾਰ ਧਮਾਕੇ।
ਮਤਲਬ ਹਾਂ ਇੱਕ ਮਿੰਟ 'ਤੇ ਉਹ ਸਮਝ ਨਹੀਂ ਆਈ, ਪਰ ਹੌਲੀ ਹੌਲੀ ਚੱਲ ਬੰਦਾ ਆਪਣੇ ਹੋਸ਼ 'ਚ ਕਿ ਹੂੰ ਸਟੇਬਲ ਹੋ ਗਿਆ।
ਸਟੇਬਲ ਹੁੰਦਾ।
ਥੋੜ੍ਹੀ ਉਹ ਨੀਂਦ ਵੀ ਸੀ ਅਤੇ ਪਹਿਲਾਂ ਜੋ ਬੰਬ ਡਿੱਗੇ ਉਹਨੇ ਨੀਂਦ ਵੀ ਉਡਾ ਦਿੱਤੀ। ਪਰ ਕੋਸ਼ਿਸ਼ ਕੀਤੀ ਬਾਹਰ ਨਿਕਲਣ ਦੀ, ਪਰ ਮਾਹੌਲ ਕੀ ਸੀ ਕਿ ਘਰ ਦੇ ਜਿਹੜੇ ਸ਼ੀਸ਼ੇ ਸੀ ਉਹ ਕੈਂਕਰਾਂ ਦੇ ਵਿੱਚ ਨਾ ਨਿੱਕੇ ਨਿੱਕੇ ਉਹ ਡਿੱਗ ਕੇ ਨਾ ਫਰਸ਼ 'ਤੇ ਟਾਈਲਾਂ ਦੇ ਉੱਤੇ ਡਿੱਗ ਚੁੱਕੇ ਅਤੇ ਮੇਰੇ ਪੈਰਾਂ 'ਚ ਚੱਪਲਾਂ ਨਹੀਂ। ਮੈਂ ਕੋਸ਼ਿਸ਼ ਕੀਤੀ ਬਾਹਰ ਜਾਣ ਦੀ, ਪਰ ਉਹ ਤੁਹਾਨੂੰ ਪਤਾ ਸ਼ੀਸ਼ੇ ਸੀਗੇ। ਫਿਰ ਮੈਂ ਕੁਛ ਹਨੇਰਾ ਵੀ, ਕੋਈ ਚੱਪਲਾਂ ਚੁੱਪਲਾਂ ਵੀ ਲੱਭਣ ਦਾ ਟਾਈਮ ਨਹੀਂ ਸੀ ਅਤੇ ਫਿਰ ਮੈਂ ਚੱਲ ਇੱਕ ਵਾਰੀ ਹੋ ਹੀ ਜਾਣ ਦੇ, ਫਿਰ ਬਾਅਦ 'ਚ ਨਿਕਲਦੇ ਹਾਂ ਬਾਹਰ।
ਘਰ ਚ ਕਿੱਦਾਂ ਦਾ ਮਾਹੌਲ ਹੋ ਗਿਆ ਇੱਕਦਮ, ਘਰ ਦੇ ਜਾ ਕੇ ਕਿਵੇਂ ਕੀ?
ਹਾਂਜੀ, ਤਾਂ ਬਹੁਤ ਇੰਨੀ ਇੰਨੀ ਜ਼ਬਰਦਸਤ ਇਹਦੀ ਆਵਾਜ਼ ਸੀਗਾ ਕਿ ਸਾਡੇ ਪਿੰਡ ਸਾਰੇ ਘਬਰਾ ਗਿਆ ਸੀ ਭਾਜੀ।
ਘਬਰਾ ਗਏ ਸਾਰੇ।
ਹੂੰ।
ਲਾਗੇ ਲਾਗੇ ਚਾਗੇ ਤੁਸੀਂ ਜਿੱਥੇ ਮਰਜ਼ੀ ਪੁੱਛ ਲਓ ਕਿ ਇੱਕ ਵਾਰੀ ਤਾਂ ਇਕੱਲੇ ਬੰਦੇ ਦਾ ਦਿਲ ਕੰਬ ਗਿਆ ਸੀ।
ਹੂੰ।
ਬਹੁਤ ਜ਼ਬਰਦਸਤ ਸੀਗਾ।
ਬਜ਼ੁਰਗ ਲੱਗੇ ਕਿ ਤੁਹਾਡਾ ਵੀ ਨੁਕਸਾਨ ਹੋਇਆ ਕੋਈ?
ਹਾਂਜੀ ਹਾਂਜੀ, ਸਾਡਾ ਵੀ ਹੋਇਆ। ਸਾਡੇ ਆ ਜਾ ਕੇ ਵੇਖੋ, ਸਾਡੇ ਮਤਲਬ ਉਹ ਮਲਬਾ ਜਿਹੜਾ ਉੱਤੋਂ ਡਿੱਗ ਪਿਆ ਠਾਂ, ਧਮਕਣਾ ਇੰਨੀ ਜ਼ਬਰਦਸਤ ਧਮਕ ਸੀ, ਕੋਈ ਗੱਲ ਕਰਨ ਵਾਲੀ ਨਹੀਂ।
ਹੂੰ।
ਸਾਡੇ ਬੱਚੇ ਉੱਠ ਕੇ ਰੋਣ ਡੈ ਪਏ।
ਹੂੰ।
ਮੈਂ ਕਿਹਾ ਕੁਛ ਨਹੀਂ ਹੋਇਆ, ਕੁਛ ਨਹੀਂ, ਹੌਸਲਾ ਦਿੱਤਾ ਬੱਚਿਆਂ ਨੂੰ।
ਹੂੰ।
ਤੇ ਬਹੁਤ ਜ਼ਿਆਦਾ ਖੜਕਾ, ਬਹੁਤ ਜ਼ਿਆਦਾ। ਜਿਹੜੇ ਦੋ ਬੰਬ ਡਿੱਗੇ ਇੱਧਰ, ਦੋ ਡਿੱਗੇ ਉੱਧਰ, ਧਮਾਕਾ ਇੰਨਾ ਜ਼ਬਰਦਸਤ, ਕੋਈ ਗੱਲ ਕਰਨ ਵਾਲੀ ਨਹੀਂ।
ਹੂੰ। ਹੂੰ।
ਘਬਰਾ ਗਏ ਸਾਰੇ ਇੱਕ ਵਾਰੀ ਤੇ।
ਹੂੰ।
ਵੀ ਅਸੀਂ ਤੇ ਹੁੰਦੇ ਹਾਂ ਸਾਡੀਆਂ ਕੋਠੀਆਂ ਜਿਹੜੀਆਂ ਨੇ ਹੋ ਗਈਆਂ ਗਰਕ, ਪਰ ਫਿਰ ਵੀ ਠੀਕ ਠਾਕ ਹੀ ਰਹੀਆਂ, ਨਹੀਂ ਤੇ ਜਿੱਦਾਂ ਸਾਨੂੰ ਲੱਗਾ ਸੀ ਨਾ, ਅਸੀਂ ਕਹਿੰਦੇ ਅਸੀਂ ਗਏ ਹੁਣ।
ਹੂੰ। ਹੂੰ।
ਹਾਂ, ਇੰਨਾ ਜ਼ਬਰਦਸਤ ਧਮਾਕਾ। ਜਾ ਕੇ ਵੇਖੋ ਕਿਸ ਤਰ੍ਹਾਂ ਪਲਸਤਰ ਸਾਡਾ ਜਿਹੜਾ ਉੱਤੋਂ ਛਾਤੀ ਕਿਸ ਤਰ੍ਹਾਂ ਡਿੱਗੀ ਹੈ। ਇੱਕ ਮਿੰਟ ਜਾ ਕੇ ਵੇਖੋ, ਇੱਕ ਮਿੰਟ।
ਅੱਛਾ ਜੀ।
ਹਾਂ
ਉਹਨਾਂ ਨੇ ਇਹਨਾਂ ਦੇ ਲਾਗੇ ਜਿਹੜੇ ਬੰਬ ਜਿਹੜੇ ਰਾਤ ਧਮਾਕੇ ਹੋਏ ਆ।
ਹਾਂ, ਤੇ ਮਤਲਬ ਸਾਡੀ ਛੱਤ ਜਿਹੜੀ ਹੈ ਉਹ ਵੀ ਕਿਰੀ ਹੈ, ਉਹ ਵੀ ਤੁਸੀਂ ਅੰਦਰ ਵੜ ਕੇ ਵੇਖ ਸਕਦੇ ਹੋ, ਛੱਤ ਗਿਰ ਗਈ ਸਾਡੀ।
ਹੂੰ ਹੂੰ ਜੀ।
ਹਾਂਜੀ,
ਉਹਨਾਂ ਨੇ ਜਿੱਦਾਂ ਦੱਸਿਆ ਵੀ ਇਹਨਾਂ ਦਾ ਇੱਕ ਘਰ ਆ, ਇਹ ਪਿੱਛੇ ਕੋਠੀ ਆ ਖੇਤਾਂ ਦੇ ਵਿੱਚ। ਮੈਂ ਇੱਕ ਵਾਰ ਤਸਵੀਰਾਂ ਦਿਖਾਉਣੀਆਂ ਚਾਹਾਂਗਾ, ਇਹ ਤਰੇੜਾਂ ਵੀ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਧਮਕ ਪੈਂਦੀ ਆ ਤਾਂ ਇਹ ਜਿਹੜੇ ਲੈਂਟਰ ਤੱਕ ਡਿੱਗਣ।
ਬੰਬਾਂ ਦੇ ਵਿੱਚ ਸਾਡਾ ਸੈਂਟਰ 'ਚ ਘਰ ਹੈ, ਸਾਡੇ ਟੋਏ ਦੋ ਉਹ ਪਾਸੇ ਪੈ ਗਏ ਨੇ ਤੇ ਦੋ ਟੋਏ ਸਾਡੇ ਇਸ ਪਾਸੇ ਪੈ ਗਏ।
ਕੁਝ ਆ ਆ ਵਿਸ਼ੇਸ਼ ਵੀ ਜਿਹੜੇ ਆ, ਇਹ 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 ਜਿਹੜੀਆਂ ਜਿਹੜੀਆਂ ਕੈਂਕਰਾਂ ਇਹਨਾਂ ਨੂੰ ਮਿਲੀਆਂ ਸੀ ਜਦੋਂ ਤੁਰੰਤ ਤੁਸੀਂ ਪਹੁੰਚ ਗਏ ਸੀ ਉੱਥੇ ਜਿੱਥੇ?
ਹਾਂ ਹਾਂ ਹਾਂ, ਲੋਕ ਹਾਂ ਹਾਂ ਪਹੁੰਚ ਗਏ ਸੀ ਅਸੀਂ। ਕੈਂਕਰਾ ਫਿਰ ਲੋਕ ਲੈ ਕੇ ਚੁੱਕ ਕੇ, ਅੱਜ ਜਿੱਦਾਂ ਮੈਂ ਇੱਕ ਫੜੀ, ਏਦਾਂ ਹੀ ਲੋਕ ਲੈ ਕੇ ਚੁੱਕ ਕੇ ਕਿਥੋਂ ਕੈਂਕਰਾਂ ਦਾ ਹੈ ਬਹੁਤ ਜ਼ਿਆਦਾ ਹਨ, ਲੋਕੀ ਲੈ ਗਏ, ਕੋਈ ਲਿਫਾਫੇ ਪਾ ਰਹੀਆਂ, ਕਈਆਂ ਨੂੰ ਉਤਰਾ ਚੁੱਕ ਕੇ ਲੈ ਗਏ ਵਿਖਾਲਣ ਵਾਸਤੇ ਘਰਦਿਆਂ ਨੂੰ।
ਹੂੰ ਹੂੰ ਹੂੰ
ਹਾਂਜੀ, ਕੈਂਕਰ ਬਹੁਤ ਜ਼ਿਆਦਾ ਹੈ।
ਇਹ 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 ਖੱਡਾ ਵਾ, ਇਹ ਤਸਵੀਰਾਂ ਮੈਂ ਦਿਖਾਉਣੀਆਂ ਚਾਹੂੰਗਾ। ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੱਡੇ ਬਣੇ ਆ।
ਜਦੋਂ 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 ਇਹਦੀ ਚਮਕ ਪਈ, ਅੱਗ ਲੱਗੀ ਇੱਥੇ, ਇਹਦੀ ਚਮਕ ਪਈ ਆ ਉਹ ਧਰੇਕ ਦੇ ਉੱਤੇ ਸਾਹਮਣੇ ਤੇ, ਅਸੀਂ ਆਖਿਆ ਵੀ ਉਹ ਹਾਂ ਉਹ ਧਰੇਕ ਨੇ ਕਿ ਅੱਗ ਲੱਗੀ ਏ, ਤੇ ਉਹ ਵੇਖਿਆ ਉੱਥੇ ਸਵੇਰ ਨੂੰ ਉੱਥੇ ਕੁਝ ਵੀ ਨਾ, ਇੱਥੋਂ ਮਤਲਬ ਚਮਕਾਰਾ ਪਿਆ ਉਸ ਧਰੇਕ ਤੱਕ, ਏਡੀ ਦੂਰ ਲਿਸ਼ਕਾਰਾ ਪਿਆ।
ਅੱਛਾ, ਉਹ ਉਧਰ। ਹੂੰ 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 ਇਹ ਇਹ ਤਸਵੀਰਾਂ ਮੈਂ ਦਿਖਾਉਣੀਆਂ ਚਾਹੂੰਗਾ।
ਹਾਂਜੀ,
ਤਕਰੀਬਨ ਤਕਰੀਬਨ ਕਹਿ ਦਈਏ ਤਾਂ ਤਕਰੀਬਨ ਪੰਜ ਫੁੱਟ ਦੇ ਕਰੀਬ, ਪੰਜ ਫੁੱਟ ਦੇ ਕਰੀਬ ਇਹ ਖੱਡਾ ਜਿਹੜਾ ਵਾ ਬਣ ਚੁੱਕਿਆ ਵਾ। ਇਸ ਸਮੇਂ Gurdaspur ਦੇ chhichhra ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਹੁਤ ਵੱਡੇ ਧਮਾਕੇ ਹੋਏ ਆ।
ਉਹ ਅੱਠ ਦਸ ਦਾ
ਲਗਾਤਾਰ ਚਾਰ ਖੱਡੇ ਬਣ ਗਏ ਇਸ ਤਰੀਕੇ ਦੇ, ਤੇ ਇਸ ਤੋਂ ਵੀ ਵੱਡੇ ਖੱਡੇ ਜਿਹੜੇ ਬਣੇ ਆ, ਦੋ ਘਰ ਦੇ ਇਸ ਬੰਨੇ ਆ ਤੇ ਦੋ ਉਸ ਘਰ ਦੇ ਉਸ ਬੰਨੇ ਆ, ਜਿਹਦੇ ਚ ਇੱਕ ਕੋਠੀ ਜਿਹੜੀ ਨਾਲ ਸੀ ਉਹਦੇ ਵੀ ਸ਼ੀਸ਼ੇ ਟੁੱਟਿਆ, ਤੇ ਬਾਪੂ ਜੀ ਉਹਨਾਂ ਦੀ ਜਿਹੜੀ ਕੋਠੀ ਆ ਇਹਦੇ ਇਸ ਸਮੇਂ ਜਿਹੜੇ ਆ ਉਹ ਤਰੇੜਾਂ ਆ ਗਈਆਂ, ਜਾਣੀ ਕਿ ਲੈਂਟਰ ਦੀਆਂ ਚਿੱਪੜਾਂ ਡਿੱਗਣ ਤੱਕ ਜਿਹੜੀ ਨੌਬਤ ਆ ਗਈ ਆ।
ਸੈਂਟਰ 'ਚ ਇਹ ਸੈਂਟਰ 'ਚ।
ਸੋ ਮੈਂ ਕੁਝ ਹੋਰ ਤਸਵੀਰਾਂ ਦਿਖਾਉਣੀਆਂ ਚਾਹੂੰਗਾ। ਬਾਪੂ ਜੀ ਨਾਲ ਗੱਲਬਾਤ ਕਰਦੇ ਸਮੇਂ ਮੌਜੂਦ ਹੈ, ਤੇ ਅੱਗੇ ਵੀ ਜਾ ਕੇ ਬਲਾਸਟ ਹੋਇਆ।
ਹਾਂਜੀ ਹਾਂਜੀ, ਅੱਗੇ ਜਾ ਗਿਆ, ਉਹ ਤੁਹਾਨੂੰ ਵਿਖਾ ਲਈ, ਅੱਗੇ ਜਾ ਗਿਆ ਇੱਕ ਕਿੱਲਾ ਅੱਗੇ ਹਟਵਾ, ਇੱਕ ਕਿੱਲਾ ਅੱਗੇ ਜਾ ਕੇ ਵੀ ਚਾਰ ਚਾਰ ਟੋਏ ਪਏ, ਚਾਰ ਚਾਰ, ਹਾਂ ਪੰਜ ਬੰਬ ਡਿੱਗੇ, ਚਾਰ ਟੋਏ ਪਏ।
ਹੂੰ ਅੱਛਾ, ਚਾਰ ਟੋਏ ਪਏ।
ਲਾਗੇ ਛਾਗੇ ਉੱਥੇ ਪਹਿਲਾਂ ਆਇਆ ਸੀ ਉੱਧਰੋਂ ਪਲੇਨ ਜਾਂ ਪਤਾ ਨਹੀਂ ਕੀ ਹਿਸਾਬ ਕਿਤਾਬ, ਉਹ ਇੱਥੇ ਪਹਿਲਾਂ ਪਿੰਡ ਦਾ ਉਹਨੇ ਮੁਆਇਨਾ ਜਿਹਾ ਲਿਆ ਅਤੇ ਫਿਰ ਉਸ ਤੋਂ ਬਾਅਦ ਇੱਥੇ ਮਾਰ ਕਰਤਾ, ਦੋ ਤਿੰਨ ਥਾਂ ਸੁੱਟੀਆਂ ਮਿਸਾਈਲਾਂ।
ਹੂੰ ਹੂੰ ਆਵਾਜ਼ ਵੀ ਆਈ ਸੀ ਪਿੰਡ ਦੇ ਵਿੱਚ ਕੋਈ?
ਹਾਂਜੀ, ਉਹ ਤਾਂ ਗੁੰਜ ਉਹ ਘਰ ਦੀਆਂ ਸਾਰੀਆਂ ਸ਼ੀ ਸ਼ੀਸ਼ੇ ਸ਼ੂਸ਼ੇ ਸਭ ਕੁਝ ਟੁੱਟ ਗਏ ਨੇ ਅਤੇ ਬਾਕੀ ਇੱਥੇ ਧਮਕ ਪੂਰੀ ਪਈ।
ਹੂੰ ਧਮਕ ਪਈ
ਉਹ ਲਾਗੇ ਛਾਗੇ ਦੇ ਪੰਦਰਾਂ ਵੀਹ ਪਿੰਡਾਂ ਦਾ ਪਈ।
ਲਾਗੇ ਤਿੰਨ ਚਾਰ ਪਿੰਡਾਂ 'ਚ ਵੀ ਬਹੁਤ ਪਈ ਧਮਕ।
ਹੂੰ
ਬੜੀ ਦੂਰੋਂ ਇੱਥੋਂ ਕੋਈ ਬਾਈ ਕਿਲੋਮੀਟਰ ਆਏ ਆ ਜੀ।
ਚਲੋ ਉੱਥੋਂ ਤੱਕ ਪਤਾ ਲੱਗ ਗਿਆ,
ਉੱਥੇ ਤੱਕ ਬਾਈ ਧਮਕ ਲੱਗੀ ਸੀਗੀ, ਬਹੁਤ ਦੂਰ ਤੋਂ ਆਪਾਂ ਮਤਲਬ ਨਾ।
ਬਾਈ ਕਿਲੋਮੀਟਰ ਤੱਕ ਪਤਾ ਲੱਗ ਗਿਆ ਵੀ।
ਹਾਂਜੀ ਹਾਂਜੀ, ਵੀ ਬੰਬ ਚੱਲਿਆ ਜੀ ਇੱਥੇ।
ਹੂੰ
ਹਾਂਜੀ, ਇੱਕ ਨਹੀਂ ਬਾਈ, ਅਹ ਕੋਈ ਪੰਦਰਾਂ ਪੰਦਰਾਂ ਮਿੰਟ ਬਾਅਦ ਨਾ ਮਤਲਬ ਧਮਾਕੇ ਹੋਏ ਸੀਗੇ।
ਹੂੰ
ਇਹ ਤੇ ਜਿਹੜਾ ਕੋਈ ਧਮਾਕਾ ਨਾ, ਇਹ ਤੇ ਕੋਈ ਕਰੀਬ ਅ, ਸਾਢੇ ਕੁ ਪੰਜ ਸਵੇਰ ਦੀ ਗੱਲ ਹੈ ਜੀ।
ਇਹ ਚਾਰ ਪੰਜਾਹ ਤੇ
ਹੂੰ।
ਇਹ ਚਾਰ ਪੰਜਾਹ ਤੇ ਉਦੋਂ ਦੀ ਹੋਈ ਹੈ ਜੀ। ਇਹ ਤਾਂ ਬਾਈ ਇੱਕ ਤਰ੍ਹਾਂ ਸਾਡੀ ਖਿੜਕੀਆਂ ਤੱਕ ਹਿਲਾਤੀਆਂ, ਬਾਈ ਕਿਲੋਮੀਟਰ ਤੱਕ ਮਤਲਬ ਇਹਨੇ ਇੰਨੀ ਬੇਸ ਦਿੱਤੀ ਹੈ ਜੀ। ਸਾਡੇ ਵੀਰੇ ਡਰ ਦਾ ਮਾਹੌਲ ਬਣਿਆ ਪਿਆ, ਬੱਚੇ ਸਹਿਮੇ ਪਏ ਆ।
ਦੇਖੋ ਸਾਡੇ ਕੰਨ ਪੋਲੇ।
ਆ ਵੀ ਡਰਦੇ ਡਰਦੇ ਦੇਖਣ ਆਏ ਆ ਜੀ। ਹਾਂਜੀ।
ਜੀ। ਸੋ ਮੈਂ ਇੱਕ ਵਾਰ ਅ, ਤਸਵੀਰਾਂ ਉਹ ਖੱਡੇ ਦੀਆਂ ਦਿਖਾਉਣੀਆਂ ਚਾਹੂੰਗਾ ਜਿੱਥੇ ਇਸ ਸਮੇਂ ਇਹ ਚੌਥਾ ਖੱਡਾ ਵਾ, ਤੇ ਬਾਪੂ ਜੀ ਹੁਣਾਂ ਦਾ ਕਹਿਣਾ ਕਿ ਪੰਜ ਜਿਹੜੇ ਆ ਉਹ ਧਮਾਕੇ ਹੋਏ ਆ, ਪਰ ਚਾਰ ਖੱਡੇ ਬਣੇ ਆ ਇਸ ਸਮੇਂ।
ਆਓ ਤੁਹਾਨੂੰ ਦਿਖਾ ਲਈਏ। ਚੌਥਾ ਖੱਡਾ, ਚੌਥਾ ਖੱਡਾ,
ਉਹ ਮੈਂ ਉਹ ਕੁਝ ਤਸਵੀਰਾਂ ਦਿਖਾਉਣੀਆਂ ਚਾਹੂੰਗਾ, ਤੁਸੀਂ ਦੇਖ ਸਕਦੇ ਹੋ ਬੜੀ ਹੀ ਅ, ਕਾਇਰਾਨਾ ਹਰਕਤ ਆ ਇਸ ਸਮੇਂ ਪਾਕਿਸਤਾਨ ਵੱਲੋਂ, ਜਿਸ ਤਰੀਕੇ ਨਾਲ ਪੰਜਾਬ ਦੇ ਕਈ ਸ਼ਹਿਰਾਂ ਨੂੰ ਅ, ਜਿਹੜਾ ਵਾ ਟਾਰਗੇਟ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ, ਪਰ ਕਿਤੇ ਨਾ ਕਿਤੇ ਇਹ ਬਚਾ ਰਿਹਾ, ਇਹ ਵਾਹਿਗੁਰੂ ਦੀ ਕਿਰਪਾ ਰਹੀ ਕਿ ਇਹ ਜਿਹੜੇ ਸਾਰੇ ਜਿਹੜੇ ਧਮਾਕੇ ਉਹ ਅ, ਪਿੰਡ ਤੋਂ ਬਾਹਰ, ਖੇਤਾਂ ਤੋਂ ਬਾਹਰ ਜਾ ਕੇ, ਘਰਾਂ ਤੋਂ ਬਾਹਰ ਜਾ ਕੇ ਖੇਤਾਂ ਵਿੱਚ ਹੋਏ, ਪਰ ਫਿਰ ਵੀ ਕਿਤੇ ਨਾ ਕਿਤੇ ਬਾਪੂ ਜੀ ਦੇ ਜਿਹੜਾ ਡੇਰੇ ਸੀਗੇ ਜਿੱਥੇ ਬੈਕ ਤੇ ਰਹਿੰਦੇ ਸੀ, ਉਹਨਾਂ ਦੇ ਵੀ ਘਰ ਡਿੱਗਣ ਤੱਕ ਦੀ ਨੌਬਤ ਆ ਗਈ, ਇੰਨੇ ਜ਼ਬਰਦਸਤ ਧਮਾਕੇ ਸੀਗੇ।
ਪੰਜ ਬਣੇ ਡੇਰਿਆਂ 'ਚ ਹੋਏ, ਡੇਰਿਆਂ।
ਸੋ ਕਿਵੇਂ ਕਿਵੇਂ ਦਾ ਮਾਹੌਲ ਹੁਣ ਹੁਣ ਸੋਚਦੇ ਆ ਵੀ ਇੱਥੋਂ ਉੱਠਣ ਦੀ ਸੋਚਦੇ ਆ ਕਿ ਇੱਥੇ ਹੀ ਰਹੋਗੇ?
ਨਹੀਂ ਨਹੀਂ, ਇੱਥੇ ਰਹਿਣਾ, ਜਾਣਾ ਨਹੀਂ ਕਿਤੇ, ਜਾਣਾ ਨਹੀਂ ਕਿਤੇ ਵੀ। ਜਿੱਥੇ ਵੀ ਜਾਵਾਂਗੇ ਉੱਥੇ ਵੀ ਉਹ ਕੰਮ ਹੀ ਹੋਣਾ, ਜਾਣਾ ਨਹੀਂ ਕਿਤੇ ਵੀ, ਰਹਿਣਾ ਇੱਥੇ ਹੀ ਹੈ।
ਹੂੰ ਹੂੰ ਹੂੰ
ਜੋ ਹੋਏਗਾ, ਜੋ ਪਰਮਾਤਮਾ ਨੇ ਕਰਨਾ ਉਹ ਹੀ ਕਰਨਾ, ਤੇ ਕਿੱਥੇ ਤੁਰ ਜਾਈਏ, ਜਾ ਨਹੀਂ ਸਕਦੇ ਕਿਤੇ ਵੀ।
ਹੂੰ
ਹਾਂਜੀ
ਸੋ ਪਰਿਵਾਰ 'ਚ ਤਾਂ ਡਰ ਦਾ ਮਾਹੌਲ ਹੋਵੇ।
ਹਾਂ, ਨਹੀਂ ਹੁਣ ਡਰ ਤਾਂ ਥੋੜ੍ਹਾ ਜਿਹਾ ਘੱਟ ਗਿਆ। ਉਸ ਟਾਈਮ ਤੇ ਤੇ ਕੰਨਾਂ ਦੀਆਂ ਜਦੋਂ ਖਿੜਕੀਆਂ ਖੁੱਲ੍ਹ ਗਈਆਂ ਨਾ, ਜਦੋਂ ਕੰਨ ਬੋਲੇ ਹੋ ਗਏ, ਉਹ ਵੇਲੇ ਤਾਂ ਅਸੀਂ ਆਂਦੇ ਗਏ ਅਸੀਂ ਸਾਰੇ, ਤੇ ਕੋਠੀ ਵੀ ਸਾਡੀ ਡਿੱਗ ਪਈ, ਅਸੀਂ ਵੀ ਗਏ।
ਹੂੰ
ਉਸ ਟਾਈਮ ਤੇ ਇਸ ਤਰ੍ਹਾਂ ਦਾ ਮਾਹੌਲ ਬਣਿਆ।
ਹੂੰ
ਹੁਣ ਥੋੜ੍ਹਾ ਥੋੜ੍ਹਾ ਲੋਕਾਂ ਵੱਲ ਵੇਖ ਵੇਖ ਕੇ ਤਾਂ ਹੁਣ ਥੋੜ੍ਹਾ ਜਿਹਾ ਮਾਹੌਲ ਥੋੜ੍ਹਾ ਦਿਲ ਥੋੜ੍ਹਾ ਟਿਕਾਣੇ ਆ ਗਿਆ ਹੁਣ।
ਕੋਈ ਕੋਈ ਲੋਕਲ ਆਪਣਾ ਅਧਿਕਾਰੀ ਪਹੁੰਚਿਆ ਹੋਵੇ ਜਾਂ ਪ੍ਰਸ਼ਾਸਨ ਜਾਂ ਆਪਣੇ ਕੋਈ ਆਪਣੇ ਲੋਕਲ ਐਮਐਲਏ ਕਿਸੇ ਨੇ ਪਹੁੰਚ ਕੀਤੀ ਤੇ ਤੁਹਾਡੇ?
ਨਹੀਂ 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 ਨਹੀਂ, ਐਮ ਐਲ ਏ ਕੋਈ ਨਹੀਂ ਮੇਰੇ ਕੋਲ ਆਇਆ।
ਹੂੰ
ਨਹੀਂ ਨਹੀਂ, ਫੌਜ ਦੇ ਦੋ ਦੋ ਇੱਕ ਦੋ ਬੰਦੇ ਫੌਜ ਦੇ ਆਏ ਨੇ, ਉਹ ਅੰਦਰ ਛੱਤ ਛੁੱਤ ਦੀ ਮਤਲਬ ਫੋਟੋ ਫਾਟੋ ਜੀ ਲਾਈ ਉਹਨਾਂ ਨੇ।
ਹੂੰ ਹੂੰ ਪ੍ਰਸ਼ਾਸਨ ਤੋਂ ਕੋਈ ਹੈ ਪਹੁੰਚਿਆ, ਪੁਲਿਸ ਪ੍ਰਸ਼ਾਸਨ ਤੋਂ?
ਹਾਂ, ਬਾਕੀ ਹੋਰ ਨਹੀਂ। ਨਹੀਂ, ਪੁਲਿਸ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਆਇਆ। ਨਹੀਂ, ਪੁਲਿਸ ਨਹੀਂ ਆਈ।
ਤੁਸੀਂ ਤਸਵੀਰਾਂ ਦੇਖੋ, ਇਹ ਖੁਦ ਇਹ ਪਿਛਲਾ ਮੈਂ ਤੁਹਾਨੂੰ ਖੁਦ ਜਿਹੜਾ ਦਿਖਾਇਆ ਸੀ ਕਿ ਪੰਜ ਕੁ ਫੁੱਟ ਤੋਂ ਜ਼ਿਆਦਾ, ਤੇ ਇਹ ਵੀ ਕੋਈ ਤਿੰਨ ਚਾਰ ਫੁੱਟ ਦੇ ਕਰੀਬ ਜਿਹੜਾ ਖੱਡਾ ਬਣ ਗਿਆ ਵਾ। ਸੋ ਇਹ ਤਕਰੀਬਨ ਇੱਕੋ ਜਿਹੇ ਖੱਡੇ ਬਣੇ ਆ ਤੇ ਚਾਰ ਖੱਡੇ ਬਣੇ ਆ, ਤੇ ਚਾਰ ਜਗ੍ਹਾ ਤੇ ਵੱਖਰੇ ਵੱਖਰੇ ਚਾਰ ਜਗ੍ਹਾ ਤੇ ਜਿਹੜੇ ਆ ਉਹ ਧਮਾਕੇ ਹੋਏ ਆ। ਗੁਰਦਾਸਪੁਰ ਦਾ ਸਰਹੱਦੀ ਪਿੰਡ ਆ, ਯਾਨੀ ਗੁਰਦਾਸਪੁਰ ਸਰਹੱਦੀ ਜ਼ਿਲ੍ਹੇ ਦਾ ਪਿੰਡ ਆ ਇਹ, ਗੁਰਦਾਸਪੁਰ ਜ਼ਿਲ੍ਹੇ ਦਾ chhichhra ਪਿੰਡ ਆ, ਜਿਹਦੇ ਵਿੱਚ ਇਹ ਧਮਾਕੇ ਜਿਹੜੇ ਆ ਚਾਰ ਧਮਾਕੇ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ।
ਇਹ ਪੰਜ ਕੁ ਵਜੇ ਦੀ ਗੱਲ ਜੀ।
ਹੂੰ
ਹਾਂ, ਯਕਦਮ ਇੰਝ ਹੋਇਆ ਵੀ ਜਿੱਦਾਂ ਬਿਜਲੀ ਕੜਕ ਕੇ ਸਾਨੂੰ ਉੱਤੇ ਪੈ ਗਈ। ਮੈਂ ਇੱਥੇ ਬਰਾਂਡੇ ਸੁੱਤੀ ਹਾਂ, ਇਹ ਵੀ ਲਾਗੇ ਸੁੱਤੇ, ਮੈਂ ਬੱਚੇ ਅੰਦਰ ਨੇ, ਮੈਂ ਫਟਾਫਟ ਇਹਨਾਂ ਤੇ ਜਾ ਕੇ ਤੇ ਰੋਣ ਲੱਗ ਪਈ।
ਹੂੰ ਹੂੰ ਹੂੰ
ਇਹ ਵੀ
ਚਲੋ ਰੋਣਾ ਨਹੀਂ ਆਉਣਾ।
ਤੇ ਮਸਾਂ ਹੀ ਬੱਚੇ ਮਾਰੇ ਬੱਚੇ। ਹਾਂ, ਬਹੁਤ ਜ਼ਿਆਦਾ ਕਿ ਮੇਰੇ ਤੇ ਬੱਸ ਵਿੱਚ ਦਿਲ ਨਹੀਂ ਆਇਆ।
ਕਿਵੇਂ ਦਾ ਮਾਹੌਲ ਸੀ, ਡਰ ਗਏ ਸੀ?
ਮੈਂ ਕਿਹਾ ਮੈਨੂੰ ਭਾਵੇਂ ਅਟੈਕ ਹੀ ਹੋ ਜਾਏ। ਮੇਰੀ ਨੂੰਹ ਕਹਿੰਦੀ, ਹਾਏ ਮੰਮੀ ਤੈਨੂੰ ਸਾਂਭਣਾ ਕਿ ਬੱਚਿਆਂ ਨੂੰ ਸਾਂਭਣਾ?
ਹੂੰ।
ਤੇ ਬੱਚੇ ਬੱਚੇ ਮਹਾਂ ਭਲੇ, ਇਹਨੂੰ ਥੋੜ੍ਹਾ ਪਤਾ ਵੀ ਆਹ ਕੁਛ ਬਣ ਜਾਣਾ, ਤੇ ਮਹਾਰਾਜ ਨੇ ਬਚਾਇਆ।
ਜ਼ਬਰਦਸਤ ਧਮਾਕਾ, ਬਹੁਤ ਤਗੜਾ ਹੋਇਆ ਜ਼ਬਰਦਸਤ। ਇੱਕ ਹੋਰ ਛੋਟਾ ਜਿਹਾ ਵਿਚਾਰਾ।